ਠੀਕ ਹੈ ਜੀ, ਰੋਲ।
ਜੀ ਭਾਈ, ਅੱਜ ਦਾ ਕੀ ਮੁੱਦਾ ਜੀ, ਜਿਹੜੀ ਇਜਲਾਸ ਕਿੱਥੇ ਹੋ ਰਿਹਾ, ਕਿਹੜੀ ਜਗ੍ਹਾ ਹੋ ਰਿਹਾ ਅੱਜ, ਕੀ ਕਾਰਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਮਕਸਦ ਵਾਸਤੇ ਅਸੀਂ ਇਹ ਬੋਲ ਰਹੇ ਹਾਂ। ਅੱਜ ਦਾ ਦਿਨ ਮੈਨੂੰ ਲੱਗਦਾ ਕਿ ਇਤਿਹਾਸ ਦਾ ਇੱਕ ਕਾਲਾ ਦਿਨ ਬਣ ਕੇ ਇਤਿਹਾਸ ਵਿੱਚ ਸ਼ਾਮਲ ਹੋਊਗਾ। ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਆਦੇਸ਼ ਦੇ ਮੁਤਾਬਕ ਬਣੀ, ਉਹਨਾਂ ਨੇ ਬਹੁਤ ਸੋਹਣੀ ਭਰਤੀ 6 ਮਹੀਨੇ ਲਾ ਕੇ ਕੀਤੀ। 6 ਮਹੀਨਿਆਂ ਦੇ ਵਿੱਚ ਪੰਥ ਦਾ ਨਿਖੇੜਾ ਹੋਇਆ, 15 ਲੱਖ ਦੀ ਭਰਤੀ ਹੋਈ। ਉਹਨਾਂ ਲੋਕਾਂ ਨੇ ਭਰਤੀ ਕੀਤੀ ਜਿਹੜੇ ਪਿਛਲੇ ਸਮੇਂ 'ਚ ਨਿਰਾਸ਼ ਹੋ ਚੁੱਕੇ ਸੀਗੇ ਅਕਾਲੀ ਦਲ ਤੋਂ। ਉਹ ਲੋਕ ਚਾਹੁੰਦੇ ਸੀ ਕਿ ਕੋਈ ਮਰਜ਼ਾਦਾ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣੇ, ਉਹਦੇ ਵਾਸਤੇ ਡੈਲੀਗੇਟ ਬਣੇ। 500 ਤੋਂ ਉੱਪਰ ਡੈਲੀਗੇਟ ਜਿਹੜੇ ਸਾਰੇ ਪੰਜਾਬ 'ਚੋਂ ਦੂਜੀਆਂ ਸਟੇਟਾਂ ਤੋਂ ਬਣ ਕੇ ਆ ਰਹੇ ਨੇ, ਉਹਨਾਂ ਦਾ ਇਜਲਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਸੀਂ ਇੱਕ ਦਰਖਾਸਤ ਦਿੱਤੀ ਸੀ ਬੀਬੀ ਸਤਵੰਤ ਕੌਰ ਹੋਣਾਂ ਨੇ। ਉਹਦੇ 'ਤੇ ਸਾਨੂੰ ਵਿਸ਼ਵਾਸ ਸੀ ਕਿ ਸ਼੍ਰੋਮਣੀ ਕਮੇਟੀ ਤੇਜਾ ਸਿੰਘ ਸਮੁੰਦਰੀ ਹਾਲ ਸਾਨੂੰ ਦਊਗੀ, ਪਰ ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੀ ਬਜਾਏ ਸਾਨੂੰ ਭਾਈ ਗੁਰਦਾਸ ਹਾਲ ਦੀ ਅਲਾਟਮੈਂਟ ਕਰ ਦਿੱਤੀ। ਅੱਜ ਹੈਰਾਨੀ ਦੀ ਉਸ ਵੇਲੇ ਹੋਈ ਜਦੋਂ ਅਸੀਂ ਸਵੇਰੇ ਪ੍ਰਬੰਧ ਦੇਖਣ ਗਏ ਆਪਣੇ ਸੱਜਣਾਂ ਨਾਲ, ਸੀਨੀਅਰ ਲੀਡਰਾਂ ਨਾਲ। ਉੱਥੇ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਧੰਗੇੜਾ ਆਏ। ਅਸੀਂ ਜਦੋਂ ਕਹਿ ਰਹੇ ਸੀ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇੱਥੇ ਹੋਵੇਗਾ, ਇੱਥੇ ਹੋਵੇਗਾ, ਉਹਨਾਂ ਨੇ ਬੜੇ ਲਹਿਜੇ ਨਾਲ ਇਹ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋਵੇਗਾ। ਅਸੀਂ ਪੁੱਛਿਆ ਵੀ ਕਿਉਂ? ਕਹਿੰਦੇ ਜੀ ਬਾਦਲ ਦਲ ਦੇ ਇਜਲਾਸ ਵਿੱਚ ਪ੍ਰਕਾਸ਼ ਨਹੀਂ ਸੀ ਹੋਇਆ ਕਿ ਤੁਸੀਂ ਵੀ ਪ੍ਰਕਾਸ਼ ਨਹੀਂ ਕਰ ਸਕਦੇ। ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਜੇ ਇੱਕ ਬੰਦਾ, ਇੱਕ ਦਲ ਜਿਹੜਾ ਪੰਥ ਨੇ ਨਕਾਰਿਆ, ਲੋਕਾਂ ਨੇ ਨਕਾਰਿਆ, ਉਹ ਪ੍ਰਕਾਸ਼ ਨਹੀਂ ਕਰਦਾ ਗੁਰੂ ਗ੍ਰੰਥ ਸਾਹਿਬ ਦਾ, ਤੇ ਇਹਦਾ ਮਤਲਬ ਇਹ ਨਹੀਂ ਕਿ ਸਾਰੇ ਸਿੱਖ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹੋ ਚੁੱਕੇ ਆ। ਸਾਡੀ ਭਰਤੀ ਦੀ ਸ਼ੁਰੂਆਤ ਹੀ ਇਸ ਕਰਕੇ ਜੀ ਕਿ ਮਰਜ਼ਾਦਾ ਦਾ ਘਾਣ ਹੋ ਰਿਹਾ, ਬੇਅਦਬੀਆਂ ਹੋ ਰਹੀਆਂ ਗੁਰੂ ਗ੍ਰੰਥ ਸਾਹਿਬ ਦੀਆਂ। ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਸਰਵਉੱਚ ਸਮਝਦੇ ਹੋਏ ਹੁਣ ਤੱਕ 105 ਸਾਲ ਦੇ ਇਤਿਹਾਸ ਦੇ ਵਿੱਚ ਕਿਤੇ ਇਹ ਨਹੀਂ ਹੋਇਆ, ਸਿਰਫ ਇਹਨਾਂ ਦੀ ਪ੍ਰਧਾਨਗੀ ਤੋਂ ਸਿਵਾਏ, ਕਿ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਨਾ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਇਜਲਾਸ ਹੋ ਰਿਹਾ ਹੋਵੇ ਜਾਂ ਕੋਈ ਵੱਡੀ ਕਾਨਫਰੰਸ ਹੋ ਰਹੀ ਹੋਵੇ। ਪਰ ਇਹਨਾਂ ਨੇ ਸਾਨੂੰ ਬਹੁਤ ਮਾਯੂਸੀ ਵਾਲੇ ਆਲਮ ਵਿੱਚ ਸਾਨੂੰ ਜਾਣਾ ਪਿਆ ਪੰਥ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸ਼੍ਰੋਮਣੀ ਕਮੇਟੀ ਦੇ ਇੰਨਾ ਦਬਾਅ ਬਣਾ ਲਿਆ ਗਿਆ ਕਿ ਉਹ ਆਪਣੇ ਨਾ ਅਹਿਲ ਹੋ ਗਏ ਨੇ, ਪ੍ਰਧਾਨ ਸਾਹਿਬ ਵੀ ਤੇ ਸਕੱਤਰ ਸਾਹਿਬ ਵੀ। ਮੇਰੀ ਸਕੱਤਰ ਸਾਹਿਬ, ਚੀਫ ਸੈਕਟਰੀ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ, ਪ੍ਰਧਾਨ ਸਾਹਿਬ ਨੂੰ ਸਵੇਰ ਦੇ ਬਹੁਤ ਸਾਰੇ ਫੋਨ ਕੀਤੇ, ਉਹਨਾਂ ਨੇ ਫੋਨ ਉਠਾਉਣ ਦੀ ਜ਼ਹਿਮਤ ਹੀ ਨਹੀਂ ਕੀਤੀ, ਨਾ ਫੋਨ ਚੁੱਕਿਆ, ਨਾ ਕੋਈ ਜਵਾਬ ਦਿੱਤਾ। ਤੇ ਧੰਗੇੜਾ ਸਾਹਿਬ ਜਿਹੜੇ ਮੈਨੇਜਰ ਆਲ ਨਾਲ ਉੱਥੇ ਬਣਾ ਕੇ ਭੇਜੇ, ਜਿਨ੍ਹਾਂ ਨੂੰ ਪ੍ਰਬੰਧ ਵਾਸਤੇ ਭੇਜਿਆ ਸੀ, ਉਹਨਾਂ ਨੇ ਸਾਨੂੰ ਕੋਰੀ ਨਾ ਕੀਤੀ। ਉਹਦੇ ਵਜੋਂ ਸਾਨੂੰ ਅੱਜ ਉਹ ਸ਼ਰਮ ਦੇ, ਮੈਨੂੰ ਲੱਗਦਾ ਹੈ ਕਿ ਸਿੱਖਾਂ ਨੂੰ ਬਹੁਤ ਵੱਡੀ ਇਹ ਸ਼ਰਮ ਵਾਲੀ ਗੱਲ ਮਹਿਸੂਸ ਹੋਊਗੀ ਕਿ ਸ਼੍ਰੋਮਣੀ ਕਮੇਟੀ ਆਪਣੇ ਕੀਤੇ ਵਾਅਦਿਆਂ ਤੋਂ ਮੁੱਕਰੀ ਤੇ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹੋ ਗਈ।
ਮੈਂ ਸਮਝਦਾ ਕਿ ਇਹ ਬਹੁਤ ਇਤਿਹਾਸ ਦਾ ਕਾਲਾ ਦਿਨ ਹੈ। ਅਸੀਂ ਉਹਦੇ ਪ੍ਰਬੰਧ ਵਜੋਂ ਅਸੀਂ 11 ਤਰੀਕ ਦਾ ਜਿਹੜਾ ਇਜਲਾਸ ਰੱਖਿਆ, 11 ਤਰੀਕ ਦਾ ਇਜਲਾਸ ਜਿਹੜਾ ਅਵੱਸ਼ ਹੋਵੇਗਾ, ਉਹਦਾ ਪ੍ਰਬੰਧ ਜਿਹੜਾ ਅਸੀਂ ਕਰ ਦਿੱਤਾ ਹੈ। ਬੁਰਜ ਬਾਬਾ ਅਕਾਲੀ ਫੂਲਾ ਸਿੰਘ ਦੇ ਇਤਿਹਾਸ ਤੇ ਨਾਲ ਨਾਲ ਸ੍ਰੀ ਅਕਾਲ ਤਖਤ ਸਾਹਿਬ ਨਾਲ ਨਾਲ ਜੁੜਿਆ ਹੋਇਆ, ਉਹਨਾਂ ਦੇ ਹਾਲ ਦੇ ਵਿੱਚ ਬੁਰਜ ਅਕਾਲੀ ਬਾਬੇ ਫੂਲਾ ਸਿੰਘ ਦੇ ਵਿੱਚ 11 ਵਜੇ ਇਸ ਡੈਲੀਗੇਟ ਇਜਲਾਸ ਨੂੰ ਸੱਦਿਆ ਗਿਆ। ਮੈਂ ਸਾਰੇ ਡੈਲੀਗੇਟਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ 11 ਵਜੇ ਠੀਕ ਸਮੇਂ ਤੇ ਪਹੁੰਚ ਕੇ ਤੇ ਧੰਨਵਾਦੀ ਬਣਾਓ ਤਾਂ ਕਿ ਪੰਥ ਜਿਹੜਾ ਆਪਣੀਆਂ ਸਹੀ ਲੀਹਾਂ ਤੇ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।